ਸਤਿ ਸ੍ਰੀ ਅਕਾਲ ਜੀ। ਮੈਂ ਗੋਵਿੰਦਰ ਸਿੰਘ ਸਮਰਾਉ। ਅੱਜ ਮੈਂ ਜਪੁਜੀ ਸਾਹਿਬ ਬਾਰੇ ਆਪਣਾ ਅਠਾਰਵਾਂ ਪ੍ਰਵਚਨ ਪੇਸ਼ ਕਰਨ ਜਾ ਰਿਹਾ ਹਾਂ। ਇਸ ਦਾ ਵਿਸ਼ਾ ਹੈ ਜਪੁਜੀ ਦਾ ਪਹਿਲਾ ਸ਼ਲੋਕ, ਜੋ ਗੁਰੂ ਨਾਨਕ ਨੇ ਸ਼ਬਦ ਜਪ ਤੋਂ ਬਾਅਦ ਦਰਜ ਕੀਤਾ ਹੋਇਆ ਹੈ। ਗੁਰੂ ਸਾਹਿਬ ਦੀ ਇਹ ਦੋ ਤੁਕੀ ਬਾਣੀ ਉਹਨਾਂ ਦੇ ਸੰਕੇਤਿਕ ਸੂਤਰ ਇੱਕ ਓੰਕਾਰ ਤੋਂ ਬਾਅਦ ਉਨੇ ਹੀ ਵੱਡੇ ਮਹੱਤਵ ਵਾਲੀ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਦੇ ਕੁੱਲ ਗਿਆਰਾਂ ਸ਼ਬਦਾਂ ਵਿੱਚ ਸਮਾਈ ਇਹ ਬਾਣੀ ਜਿੰਨੀ ਸਰਲ ਤੇ ਸਹਿਜ ਸੁਭਾਵੀ ਲੱਗਦੀ ਹੈ, ਉਨੀ ਹੀ ਵਿਸ਼ਾਲ ਅਰਥਾਂ ਵਾਲੀ ਹੈ। ਇਹ ਕਿਵੇਂ ਹੈ, ਮੈਂ ਸਾਰਾ ਵਿਸਥਾਰ ਨਾਲ ਦੱਸਾਂਗਾ। ਇਸ ਸ਼ਲੋਕ ਦੀ ਵੱਡੀ ਮਹੱਤਤਾ ਇਹ ਹੈ ਕਿ ਇੱਕ ਪਾਸੇ ਇਹ ਧਰਮ ਨਾਲ ਜੁੜਿਆ ਹੋਇਆ ਹੈ, ਦੂਜੇ ਪਾਸੇ ਫਿਲਾਸਫੀ ਨਾਲ ਤੇ ਤੀਜੇ ਪਾਸੇ ਵਿਗਿਆਨ ਨਾਲ। ਵਿਗਿਆਨ ਵਿੱਚੋਂ ਹੁੰਦੀਆਂ ਹੋਈਆਂ ਇਸ ਦੀਆਂ ਤੰਦਾਂ ਪੁਰਾਤਨ ਹਿੰਦ ਦੇ ਸਾਂਖ ਦਰਸ਼ਨ, ਯੂਨਾਨ ਦੇ ਕਣਵਾਦ ਤੇ ਯੂਰਪ ਦੇ ਮਕਾਨਕੀ ਪਦਾਰਥਵਾਦ ਨਾਲ ਜੁੜੀਆਂ ਹੋਈਆਂ ਹਨ। ਹਬਜ਼, ਡਾਲਟਨ ਤੇ ਫਾਇਰਬਾਖ ਥਾਣੀ ਇਹ ਤੰਦਾਂ ਮਾਰਕਸ ਦੇ ਦਵੰਤਵਾਦੀ ਪਦਾਰਥਵਾਦ ਬਨਾਮ ਗਤੀਸ਼ੀਲ ਪਦਾਰਥਵਾਦ ਨਾਲ ਜਾ ਮਿਲਦੀਆਂ ਹਨ। ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਜਿਸ ਗੁਰੂ ਨਾਨਕ ਨੂੰ ਅਜੋਕੇ ਸਿੱਖ ਪੁਜਾਰੀ ਮਿਥਿਹਾਸਕ ਕਰਾਮਾਤਾਂ ਸਹਾਰੇ ਉੱਚਾ ਚੁੱਕਣ ਦੀ ਕੋਸ਼ਿਸ਼ ਕਰਦੇ ਹਨ, ਉਹ ਤੀਖਣ ਸਮਝ ਤੇ ਤਰਕ ਭਰਪੂਰ ਵਿਚਾਰਾਂ ਵਾਲਾ ਦੁਨੀਆ ਦਾ ਅਤਿ ਆਧੁਨਿਕ ਤੇ ਅਦੁੱਤੀ ਪ੍ਰਤਿਭਾ ਵਾਲਾ ਮਹਾਪੁਰਸ਼ ਸੀ। ਜੋ ਵਿਦਵਾਨ ਉਚੇਰੇ ਗਣਿਤ ਦੀ ਸੈੱਟ ਥਿਊਰੀ ਦੇ ਵਾਕਫ ਹਨ, ਉਹ ਜਾਣਦੇ ਹਨ ਕਿ ਵੱਖ-ਵੱਖ ਗੁਣਾਂ ਵਾਲੀਆਂ ਇਕਾਈਆਂ ਦੇ ਹਰ ਸੈੱਟ ਵਿੱਚ ਇੱਕ ਅਜਿਹਾ ਕੇਂਦਰੀ ਗੁਣ ਹੁੰਦਾ ਹੈ ਜੋ ਸੈੱਟ ਦੀਆਂ ਸਭ ਇਕਾਈਆਂ ਵਿੱਚ ਸਾਂਝਾ ਹੁੰਦਾ ਹੈ। ਉਦਾਹਰਣ ਵਜੋਂ ਮਨੁੱਖ, ਬੈਲ, ਤੋਤੇ ਤੇ ਸੱਪ ਦੇ ਸੈੱਟ ਵਿੱਚ ਵੱਖ-ਵੱਖ ਪ੍ਰਕਾਰ ਦੇ ਜੀਵ ਹਨ, ਪਰ ਇਹਨਾਂ ਸਭ ਵਿੱਚ ਮੇਧਾ ਸਾਂਝਾ ਹੈ। ਇਸ ਸਾਂਝ ਕਾਰਨ ਹੀ ਇਹ ਇੱਕ ਸੈੱਟ ਵਿੱਚ ਪਰੋਏ ਹੋਏ ਹਨ। ਇਸੇ ਤਰ੍ਹਾਂ ਗੁਰੂ ਨਾਨਕ ਦੇ ਉਪਰੋਕਤ ਸ਼ਲੋਕ ਵਿੱਚ ਵੀ ਬ੍ਰਹਿਮੰਡ ਦੇ ਪਰਮ ਤੱਤ ਦੀ ਉਹ ਅਟਲ ਸਚਾਈ ਹੈ ਜੋ ਇਸ ਨੂੰ ਚਿੰਤਨ ਦੇ ਕਿਸੇ ਵੀ ਗੰਭੀਰ ਵਿਸ਼ੇ ਦੇ ਸੈੱਟ ਵਿੱਚ ਸ਼ਾਮਲ ਕਰ ਸਕਦੀ ਹੈ। ਮਾਇਆਵੀ ਸੰਸਾਰ ਪਿੱਛੇ ਸਦੀਵੀ ਹੋਂਦ ਦੀ ਇਹ ਧਾਰਨਾ ਧਰਮ, ਫਿਲਾਸਫੀ, ਬ੍ਰਹਮ ਗਿਆਨ ਤੇ ਵਿਗਿਆਨ ਜਿਹੇ ਵੱਖ-ਵੱਖ ਵਿਸ਼ਿਆਂ ਦੀ ਸਾਂਝੀ ਮਨੌਤ ਹੈ ਤੇ ਇਸੇ ਨੂੰ ਗੁਰੂ ਨਾਨਕ ਨੇ ਇਸ ਸ਼ਲੋਕ ਵਿੱਚ ਛੋਹਿਆ ਹੈ। ਗੁਰੂ ਸਾਹਿਬ ਦੀ ਵਡਿਆਈ ਇਹ ਹੀ ਨਹੀਂ ਕਿ ਉਹਨਾਂ ਨੇ ਜੁਗਾਂ ਜੁਗਾਂਤਰਾਂ ਤੋਂ ਮਗਦੇ ਇਸ ਮੁੱਦੇ ਨੂੰ ਹੱਥ ਪਾਇਆ ਹੈ, ਸਗੋਂ ਉਹਨਾਂ ਦੀ ਵੱਡੀ ਵਡਿਆਈ ਇਹ ਹੈ ਕਿ ਉਹ ਇਸ ਮੁੱਦੇ ਦੇ ਇੰਨਾ ਸਹੀ ਪਾਸੇ ਭੁਗਤੇ ਹਨ ਕਿ ਵਿਗਿਆਨ ਵੀ ਉਹਨਾਂ ਅੱਗੇ ਸਿਰ ਨਹੀਂ ਚੁੱਕ ਸਕਿਆ ਹੈ। ਇਸ ਵਡਿਆਈ ਦਾ ਸਾਰ ਵੀ ਵਿਗਿਆਨਿਕ ਵਿਆਖਿਆ ਨਾਲ ਹੀ ਸਾਹਮਣੇ ਆ ਸਕਦਾ ਹੈ, ਜਿਸ ਦੇ ਮੁੱਢਲੇ ਅਸੂਲ ਹਨ ਨਿਰਪੱਖਤਾ ਤੇ ਪ੍ਰਤੱਖਤਾ। ਇਹਨਾਂ ਦਾ ਭਾਵ ਹੈ ਕਿ ਜਿੱਥੋਂ ਤੀਕ ਹੋ ਸਕੇ ਅੰਤਰਮੁਖੀ ਵਿਆਖਿਆ ਤੋਂ ਸੰਕੋਚ ਕੀਤਾ ਜਾਵੇ ਤੇ ਬਾਹਰਮੁਖਤਾ ਤੇ ਟੇਕ ਰੱਖੀ ਜਾਵੇ। ਅੰਤਰਮੁਖੀ ਭਾਵਨਾਵਾਂ ਦਾ ਨਾ ਕੋਈ ਤੱਥ ਹੁੰਦਾ ਹੈ, ਨਾ ਪੈਮਾਨਾ।
ਬਾਹਰ ਮੁਖੀ ਤੱਥ ਪ੍ਰਮਾਣਿਕ ਹੁੰਦੇ ਹਨ ਤੇ ਸਹੀ ਢੰਗ ਨਾਲ ਸਮਝ ਪੈਂਦੇ ਹਨ। ਇਸ ਸ਼ਲੋਕ ਵਿੱਚ ਗੁਰੂ ਸਾਹਿਬ ਨੇ ਬਿਨਾਂ ਨਾਮ ਲਏ ਕਿਸੇ ਚੀਜ਼ ਨੂੰ ਸੱਚ ਕਿਹਾ ਹੈ। ਅਰਥਾਤ ਜਿਸ ਨੂੰ ਸੱਚ ਕਿਹਾ ਹੈ, ਉਸ ਦਾ ਨਾਮ ਨਹੀਂ ਲਿਆ ਹੈ। ਨਾਮ ਉਹ ਲੈ ਸਕਦੇ ਸਨ, ਪਰ ਝੂਠਾ ਨਾਮ ਨਹੀਂ ਸਨ ਲੈ ਸਕਦੇ। ਸਤਨਾਮ ਵੀ ਉਸ ਦਾ ਅਸਲ ਨਾਮ ਨਹੀਂ ਹੈ। ਇਹ ਤਾਂ ਹਾਲੇ ਇੱਕ ਓੰਕਾਰ ਦੇ ਵਿਗਿਆਨਿਕ ਸੂਤਰ ਨਾਲ ਇੱਕ ਲੰਬੀ ਤੇ ਮਸ਼ਕਤ ਭਰੀ ਖੋਜ ਪ੍ਰਕਿਰਿਆ ਤੋਂ ਬਾਅਦ ਆਧੁਨਿਕ ਖੋਜਸ਼ਾਲਾ ਵਿੱਚ ਘੜਿਆ ਜਾਵੇਗਾ। ਗੁਰੂ ਸਾਹਿਬ ਦੀ ਸਭ ਤੋਂ ਵੱਡੀ ਦੇਣ ਇਹ ਹੈ ਕਿ ਉਹਨਾਂ ਨੇ ਇਸ ਦੀ ਭਾਲ ਵਿਗਿਆਨ ਵਿਧੀ ਨੂੰ ਅੱਗੇ ਰੱਖਿਆ। ਉਹਨਾਂ ਨੂੰ ਪਤਾ ਸੀ ਕਿ ਵਿਗਿਆਨ ਬਿਨਾਂ ਮਨੁੱਖ ਲਈ ਪਰਾਕਾਲ ਹੋਂਦ ਬਾਰੇ ਜਾਣਨਾ ਕਠਿਨ ਹੈ। ਵਿਗਿਆਨ ਉੱਥੇ ਪਹੁੰਚਦਾ ਹੈ ਜਿੱਥੇ ਉਹ ਪਰਲੀ ਹੋਂਦ ਸ੍ਰਿਸ਼ਟੀ ਦੇ ਰਚਨਾਤਮਕ ਕਾਰਜਾਂ ਵਿੱਚ ਸਕ੍ਰਿਆ ਹੁੰਦੀ ਹੈ। ਵਿਗਿਆਨ ਕੁਦਰਤ ਦੇ ਨਿਯਮ ਲੱਭਦਾ ਹੋਇਆ ਜੀਵਾਂ, ਪੌਦਿਆਂ, ਹਵਾ, ਪਾਣੀ, ਮਿੱਟੀ, ਧਰਤੀ, ਪਤਾਲ, ਪੁਲਾੜ ਆਦਿ ਸਭ ਥਾਈਂ ਜਾਂਦਾ ਹੈ। ਇਹ ਕੁਦਰਤ ਦੀ ਗੋਦੀ ਵਿੱਚ ਬੈਠ ਕੇ ਪ੍ਰਸ਼ੰਸਾ ਭਰੇ ਰਾਗ ਅਲਾਉਣ ਦੀ ਸਿੱਖਿਆ ਨਹੀਂ ਦਿੰਦਾ, ਸਗੋਂ ਕੁਦਰਤ ਦੀ ਛਾਤੀ ਫਰੋਲ ਕੇ ਉਸ ਦੇ ਭੇਦ ਜਾਣਨ ਦੀ ਸੇਧ ਦਿੰਦਾ ਹੈ। ਇਹ ਕਾਲ ਦੀ ਪਰਿਭਾਸ਼ਾ ਤੈਅ ਕਰਕੇ ਇਸ ਦੀਆਂ ਸੀਮਾਵਾਂ ਤੋਂ ਬਾਹਰ ਦਾ ਅਨੁਭਵ ਦਿੰਦਾ ਹੈ। ਪੁਜਾਰੀ ਵਰਗ ਨੂੰ ਇਸ ਗੱਲ ਦਾ ਕੋਈ ਚਿੱਤ ਚੇਤਾ ਹੀ ਨਹੀਂ ਕਿ ਗੁਰੂ ਨਾਨਕ ਦੇ ਰਾਹ ਚੱਲਦਿਆਂ ਵਿਗਿਆਨ ਬਹੁਤ ਦੂਰ ਨਿਕਲ ਗਿਆ ਹੈ। ਹੁਣ ਇਸ ਦੀ ਪਹੁੰਚ ਜਿਤ ਬੈ ਸਰਬ ਸਮਾਲੇ ਵਾਲੇ ਦਰ ਤੋਂ ਬਹੁਤੀ ਦੂਰ ਨਹੀਂ ਹੈ। ਇਸ ਦੇ ਨਤੀਜਿਆਂ ਰਾਹੀਂ ਹੁਣ ਮਨੁੱਖ ਸੱਚਖੰਡ ਦੇ ਮੁੱਖ ਦੁਆਰ ਤੇ ਲੱਗੇ ਉਸ ਕੱਪੜੇ ਭਾਵ ਬੈਨਰ ਨੂੰ ਵੇਖ ਸਕਦਾ ਹੈ ਜਿਸ ਦਾ ਗੁਰੂ ਸਾਹਿਬ ਨੇ ਜ਼ਿਕਰ ਕੀਤਾ ਹੈ। ਪਰ ਜਿਨ੍ਹਾਂ ਕਰਮਾਂ ਨਾਲ ਮਨੁੱਖ ਨੂੰ ਇਹ ਗਿਆਨ ਹਾਸਲ ਹੋਇਆ ਹੈ, ਉਹ ਕਰਮ ਪੁਜਾਰੀ ਵਰਗ ਨੇ ਮੰਦਰਾਂ ਗੁਰਦੁਆਰਿਆਂ ਵਿੱਚ ਪੂਜਾ ਪਾਠ ਕਰਕੇ ਨੇਪੇ ਨਹੀਂ ਚਾੜ੍ਹੇ। ਇਹਨਾਂ ਦਾ ਅਨੁਸੰਧਾਨ ਗੁਰੂ ਸਾਹਿਬ ਦੀ ਪੇਸ਼ੀਨਗੋਈ ਅਨੁਸਾਰ ਖਾਮੋਸ਼ ਪਰ ਸਿਰੜੀ ਵਿਗਿਆਨੀਆਂ ਤੇ ਟੈਕਨੀਸ਼ੀਅਨਾਂ ਰਾਹੀਂ ਇੱਕ ਓੰਕਾਰ ਦੀ ਵਿਧੀ ਅਨੁਸਾਰ ਖੋਜ ਕੇਂਦਰਾਂ ਤੇ ਲੈਬੋਰੇਟਰੀਆਂ ਵਿੱਚ ਘਾਲੀਆਂ ਘਾਲਣ ਨਾਲ ਹੋਇਆ ਹੈ। ਇਸ ਪੱਖੋਂ ਆਧੁਨਿਕ ਵਿਗਿਆਨ ਦੇ ਇਹ ਤਕਨੀਕੀ ਮਾਹਿਰ ਗੁਰੂ ਸਾਹਿਬ ਦੇ ਵਧੇਰੇ ਸ਼ਰਧਾਲੂ ਸਿੱਖ ਹੋ ਨਿਬੜੇ ਹਨ।
ਇਸ ਤਰ੍ਹਾਂ ਇੱਕ ਪਾਸੇ ਵਿਗਿਆਨਕ ਖੋਜ ਦਾ ਮੁਸ਼ਕਤ ਭਰਿਆ ਕਾਰਜ ਕਰਨ ਵਾਲੇ ਵਿਗਿਆਨੀ ਹਨ, ਜਿਨ੍ਹਾਂ ਨੇ ਨਾ ਰੱਬ ਦਾ ਪੂਜਨ ਕੀਤਾ ਤੇ ਨਾ ਆਪਣੇ ਕਾਰਜ ਦੀ ਸੰਪੰਨਤਾ ਲਈ ਕਿਸੇ ਦੈਵੀ ਸ਼ਕਤੀ ਦੀ ਥਾਪਦਾ ਲਈ। ਉਹ ਅਧਿਆਤਮਕ ਲੀਹ ਦੇ ਰਾਹੀ ਨਹੀਂ ਸਨ, ਸਗੋਂ ਕੁਦਰਤ ਦੇ ਜਿਨਸੀ ਪੱਖ ਦਾ ਅਧਿਐਨ ਕਰਨ ਵਾਲੇ ਵਿਸ਼ੇਸ਼ਗ ਸਨ। ਦੂਜੇ ਪਾਸੇ ਅਜੋਕੇ ਸਿੱਖ ਵਿਦਵਾਨ ਹਨ ਜੋ ਸਮਝਦੇ ਹਨ ਕਿ ਗੁਰੂ ਸਾਹਿਬ ਨੇ ਸੱਚ ਸ਼ਬਦ ਪਰਮਾਤਮਾ ਲਈ ਵਰਤਿਆ ਹੈ ਤੇ ਅਧਿਆਤਮਕ ਘਾਲਣਾ ਨਾਲ ਹੀ ਇਸ ਦੀ ਪ੍ਰਾਪਤੀ ਹੋਵੇਗੀ। ਇਹਨਾਂ ਦੋਹਾਂ ਸਥਿਤੀਆਂ ਨੂੰ ਪਰਖਦਿਆਂ ਸਵਾਲ ਪੈਦਾ ਹੁੰਦਾ ਹੈ ਕਿ ਆਦਿ ਸੱਚ ਜੁਗਾਦਿ ਸੱਚ ਵਾਲਾ ਸੱਚ ਅਸਲ ਵਿੱਚ ਹੈ ਕੀ? ਜ਼ਰਾ ਯਾਦ ਕਰੀਏ, ਗੁਰੂ ਸਾਹਿਬ ਇਸ ਨੂੰ ਇੱਕ ਅਜਿਹਾ ਸੱਚ ਮੰਨਦੇ ਹਨ ਜਿਸ ਦਾ ਨਾ ਕੋਈ ਆਦਿ ਹੈ ਨਾ ਅੰਤ ਹੈ। ਸਾਦੇ ਸ਼ਬਦਾਂ ਵਿੱਚ ਇਹ ਨਾ ਕਦੇ ਬਣਿਆ ਹੈ ਨਾ ਕਦੇ ਮਿਟੇਗਾ। ਇਸ ਦਾ ਕੋਈ ਇਤਿਹਾਸ ਨਹੀਂ ਕਿਉਂਕਿ ਇਹ ਮਾਇਆਵੀ ਭਾਵ ਕਾਲ ਸੀਮਾ ਵਿੱਚ ਨਹੀਂ ਹੈ। ਇਸ ਤਰ੍ਹਾਂ ਗੁਰੂ ਸਾਹਿਬ ਪਰਮ ਤੱਤ ਦੀ ਹੋਂਦ ਨੂੰ ਸੱਚ ਭਾਵ ਅਮਿਟ ਕਹਿੰਦੇ ਹਨ। ਵਿਗਿਆਨ ਵੀ ਇਹੀ ਗੱਲ ਕਹਿੰਦਾ ਹੈ, ਪਰ ਉਹ ਇਹ ਗੱਲ ਪਦਾਰਥ ਯਾਨੀ ਮਾਦੇ ਬਾਰੇ ਕਹਿੰਦਾ ਹੈ।
ਵਿਗਿਆਨ ਦਾ ਪਦਾਰਥ ਬਾਰੇ ਪੱਕਾ ਖੋਜਿਆ ਨਿਯਮ ਹੈ ਕਿ ਨਾ ਇਹ ਪੈਦਾ ਕੀਤਾ ਜਾ ਸਕਦਾ ਹੈ ਤੇ ਨਾ ਹੀ ਨਸ਼ਟ ਕੀਤਾ ਜਾ ਸਕਦਾ ਹੈ। ਇਹਨਾਂ ਕਥਨਾਂ ਦੇ ਜੁੜਵੇਂ ਅਧਿਐਨ ਤੋਂ ਪਤਾ ਚੱਲਦਾ ਹੈ ਕਿ ਸ੍ਰਿਸ਼ਟੀ ਦੇ ਮੂਲ ਆਧਾਰ ਬਾਰੇ ਗੁਰੂ ਨਾਨਕ ਅਤੇ ਆਧੁਨਿਕ ਵਿਗਿਆਨ ਦੇ ਸਿੱਟੇ ਇੱਕੋ ਜਿਹੇ ਹਨ। ਫਰਕ ਕੇਵਲ ਇਹ ਹੈ ਕਿ ਜਿਸ ਮੂਲ ਨੂੰ ਗੁਰੂ ਸਾਹਿਬ ਨੇ ਕੋਈ ਨਾਮ ਨਹੀਂ ਦਿੱਤਾ, ਵਿਗਿਆਨ ਨੇ ਇਸ ਨੂੰ ਪਦਾਰਥ ਦਾ ਨਾਮ ਦੇ ਦਿੱਤਾ ਹੈ। ਨਾਮ ਇਸ ਨੂੰ ਅਧਿਆਤਮਿਕ ਚਿੰਤਕਾਂ ਨੇ ਵੀ ਅਣਗਿਣਤ ਦਿੱਤੇ, ਪਰ ਗੁਰੂ ਸਾਹਿਬ ਨੇ ਉਹਨਾਂ ਸਭਨਾਂ ਨੂੰ ਉਹਨਾਂ ਦੀਆਂ ਪ੍ਰਾਪਤੀ ਵਿਧੀਆਂ ਸਮੇਤ ਮੁੱਢੋਂ ਨਕਾਰ ਦਿੱਤਾ। ਇਹ ਗੱਲ ਸੰਦੇਹ ਪੈਦਾ ਕਰਦੀ ਹੈ ਕਿ ਗੁਰੂ ਨਾਨਕ ਦਾ ਨਾਮ ਰਹਿਤ ਸਦੀਵੀ ਸੱਚ, ਜਿਸ ਦੀ ਖੋਜ ਨੂੰ ਉਹਨਾਂ ਨੇ ਵਿਗਿਆਨ ਸਹਾਰੇ ਛੱਡਿਆ ਸੀ, ਕਿਤੇ ਵਿਗਿਆਨ ਪੱਖੀ ਪਦਾਰਥ ਹੀ ਤਾਂ ਨਹੀਂ ਹੈ? ਇਸ ਸਵਾਲ ਦੇ ਉੱਤਰ ਲਈ ਪਦਾਰਥ ਦੀ ਪਰਿਭਾਸ਼ਾ ਜਾਣਨਾ ਤੇ ਇਸ ਦਾ ਵਿਸ਼ਲੇਸ਼ਣ ਕਰਨਾ ਜ਼ਰੂਰੀ ਹੈ। ਕਈ ਜਿਗਿਆਸੂਆਂ ਨੂੰ ਇਹ ਵਿਸ਼ਾ ਬੜਾ ਗੁੰਝਲਦਾਰ ਜਾਪਦਾ ਹੋਵੇਗਾ, ਪਰ ਆਸਾਨ ਤਾਂ ਇਸ ਨੂੰ ਗੁਰੂ ਸਾਹਿਬ ਨੇ ਵੀ ਨਹੀਂ ਸੀ ਕਿਹਾ। ਉਂਝ ਇਹ ਸਭ ਦੀ ਰੁਚੀ ਦਾ ਨਹੀਂ ਹੋ ਸਕਦਾ ਤੇ ਸਭ ਲਈ ਜ਼ਰੂਰੀ ਵੀ ਨਹੀਂ, ਪਰ ਜੇ ਜਾਣਨਾ ਹੈ ਤਾਂ ਗਹਿਰਾਈ ਵਿੱਚ ਅਧਿਐਨ ਤਾਂ ਕਰਨਾ ਹੀ ਪਵੇਗਾ। ਪਦਾਰਥ ਦੀ ਪਰਿਭਾਸ਼ਾ ਨੂੰ ਵਿਚਾਰਦਿਆਂ ਕਿਹਾ ਜਾ ਸਕਦਾ ਹੈ ਕਿ ਜੋ ਕੁਝ ਚੁਫੇਰੇ ਦਿਖਾਈ ਦਿੰਦਾ ਹੈ ਜਾਂ ਮਹਿਸੂਸ ਕੀਤਾ ਜਾਂਦਾ ਹੈ, ਉਹ ਪਦਾਰਥ ਹੈ। ਮਨੁੱਖ ਪਦਾਰਥ ਵਿੱਚੋਂ ਪੈਦਾ ਹੁੰਦਾ ਹੈ ਤੇ ਇਸੇ ਵਿੱਚ ਹੀ ਸਮਾ ਜਾਂਦਾ ਹੈ। ਇਸ ਲਈ ਉਹ ਸਰਬੋ ਸਰਵਾ ਹੈ। ਪਰ ਸੋਚ ਪੱਖੋਂ ਉਹ ਇਸ ਯਥਾਰਥ ਤੋਂ ਬੇਮੁਖ ਹੈ, ਕਿਉਂਕਿ ਇਸ ਬਾਰੇ ਜਾਣਕਾਰੀ ਦੀ ਘਾਟ ਹੈ। ਉਸ ਕੋਲ ਗਿਆਨ ਇੰਦਰੀਆਂ ਤਾਂ ਹਨ, ਪਰ ਇਹਨਾਂ ਦੀ ਸ਼ਕਤੀ ਬੜੀ ਸੀਮਤ ਹੈ। ਦੁਆਲੇ ਫੈਲੇ ਅੰਧਕਾਰ ਨਾਲ ਜੂਝ ਕੇ ਵੀ ਉਹ ਇਸ ਨੂੰ ਸਹੀ ਤੇ ਪੂਰੀ ਜਾਣਕਾਰੀ ਨਹੀਂ ਦੇ ਸਕਦੀਆਂ। ਜਾਣਕਾਰੀ ਦੀ ਇਸ ਘਾਟ ਨੂੰ ਮਨੁੱਖ ਕਲਪਨਾ ਸਹਾਰੇ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਡਰਾਇੰਗ ਰੂਮ ਵਿੱਚ ਬੈਠਾ ਦਿਮਾਗ ਦੇ ਖਾਲੀ ਕਲਪੁਰਜੇ ਘੁਮਾਈ ਜਾਂਦਾ ਹੈ। ਤੱਥ ਵਿਹੀਨ ਕਲਪਨਾ ਉਸ ਨੂੰ ਅਧਿਆਤਮਵਾਦ ਦੇ ਰਾਹ ਪਾ ਦਿੰਦੀ ਹੈ। ਉਹ ਡਰ, ਭੈ, ਦੁੱਖ, ਸੁੱਖ, ਸਿਹਤ, ਬਿਮਾਰੀ ਤੇ ਮ੍ਰਿਤੂ ਸਮੇਤ ਜੀਵਨ ਤੇ ਸ੍ਰਿਸ਼ਟੀ ਬਾਰੇ ਸਾਰੇ ਪ੍ਰਸ਼ਨਾਂ ਦੇ ਉੱਤਰ ਅਧਿਆਤਮਵਾਦ ਦੇ ਕਾਲਪਨਿਕ ਅਡੰਬਰ ਰਾਹੀਂ ਭਾਲਣ ਲੱਗਦਾ ਹੈ। ਇਦਾਂ ਕਰਦਿਆਂ ਉਹ ਆਪਣੇ ਜੀਵਨ ਤੇ ਕੁਦਰਤ ਦੇ ਯਥਾਰਥ ਵਿੱਚ ਵਿੱਥ ਪਾ ਲੈਂਦਾ ਹੈ। ਉਹ ਪਦਾਰਥ ਨਾਲ ਹਰ ਰੋਜ਼ ਤੇ ਹਰ ਵੇਲੇ ਵਾਹ ਪੈਣ ਦੇ ਬਾਵਜੂਦ ਇਸ ਦੇ ਮਹੱਤਵ ਨੂੰ ਨਹੀਂ ਸਮਝਦਾ। ਉਹ ਇਸ ਦੇ ਅਸਥਿਰ ਤੇ ਤਲਸਮੀ ਪ੍ਰਗਟਾਵੇ ਕਾਰਨ ਇਸ ਦਾ ਮਾਇਆ ਸਮਝ ਕੇ ਬਹਿਸ਼ਕਾਰ ਕਰਦਾ ਹੈ। ਉਹ ਕਿਸੇ ਹੋਰ ਪੱਕੀ ਟੇਕ ਦੀ ਭਾਲ ਵਿੱਚ ਇਸ ਤੋਂ ਦੂਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਿੱਥੇ ਵੀ ਜਾਂਦਾ ਹੈ ਉੱਥੇ ਹੀ ਅਧਿਆਤਮਕ ਢੰਗ ਤਰੀਕੇ ਹੀ ਵਰਤਦਾ ਹੈ। ਇਦਾਂ ਕਰਦਿਆਂ ਅਧਿਆਤਮਵਾਦ ਵਿੱਚ ਉਸ ਦੇ ਵਿਸ਼ਵਾਸ ਦੀ ਲਕੀਰ ਹੋਰ ਲੰਬੀ ਹੋ ਜਾਂਦੀ ਹੈ। ਕੋਈ ਧਰਮੀ ਕਰਮੀ ਇਨਸਾਨ ਜਾਂ ਪੀਰ ਰਹਿਬਰ ਵੀ ਉਸ ਨੂੰ ਇਸ ਗੇੜੇ ਚੋਂ ਨਹੀਂ ਕੱਢ ਸਕਦਾ, ਕਿਉਂਕਿ ਉਹ ਆਪ ਵੀ ਉਸੇ ਰਸਤੇ ਦਾ ਰਾਹੀ ਹੁੰਦਾ ਹੈ। ਬੰਦ ਸੋਚ ਕਾਰਨ ਉਹ ਉਦੋਂ ਤੀਕਰ ਆਪਣੇ ਕਾਲਪਨਿਕ ਸੰਸਾਰ ਵਿੱਚ ਗੋਤੇ ਖਾਈ ਜਾਂਦਾ ਹੈ, ਜਦੋਂ ਤੱਕ ਕਿ ਵਿਧੀਵਤ ਵਿਗਿਆਨ ਦੇ ਲੜ ਲੱਗ ਕੇ ਉਸ ਦੀ ਬੰਦ ਖਲਾਸੀ ਨਾ ਹੋਵੇ। ਸਮਰਨ ਰਹੇ, ਇਸ ਵਿਗਿਆਨ ਦਾ ਰਸਤਾ ਪਹਿਲੀ ਵਾਰ ਗੁਰੂ ਨਾਨਕ ਨੇ ਆਪਣੀ ਬਾਣੀ ਜਪੁਜੀ ਰਾਹੀਂ ਉਜਾਗਰ ਕੀਤਾ ਹੈ।
ਗੁਰੂ ਸਾਹਿਬ ਤੋਂ ਪਹਿਲਾਂ ਵੀ ਤੇ ਬਾਅਦ ਵਿੱਚ ਵੀ ਵਿਗਿਆਨਕ ਸੋਚ ਦੇ ਲੋਕ ਸੱਚ ਦੀ ਭਾਲ ਕਰਦੇ ਰਹੇ ਹਨ। ਪ੍ਰਾਚੀਨ ਭਾਰਤ ਵਿੱਚ ਸਾਂਖ ਮਾਰਗ ਅਜਿਹੇ ਹੀ ਭੌਤਿਕਵਾਦੀ ਚਿੰਤਕ ਸਨ। ਉਹਨਾਂ ਨੂੰ ਵਿਪਰਵਾਦੀ ਅਧਿਆਤਮਵਾਦੀਆਂ ਦੀ ਕਠੋਰ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ। ਮਹਾਤਮਾ ਬੁੱਧ ਜਿਹੇ ਤਪਸਵੀ ਦਾਰਸ਼ਨਿਕ ਵੀ ਪਰਮਾਤਮਾ ਦੀ ਧਾਰਨਾ ਨੂੰ ਸਹੀ ਨਾ ਮੰਨ ਕੇ ਅਧਿਆਤਮਵਾਦ ਤੋਂ ਦੂਰੀ ਵੱਟ ਗਏ।
ਉਹਨਾਂ ਨੇ ਰੱਬ ਦੀ ਹੋਂਦ ਤੋਂ ਇਨਕਾਰੀ ਹੋ ਕੇ ਚੰਗੇ ਕਰਮ ਕਰਨ ਦਾ ਉਪਦੇਸ਼ ਦਿੱਤਾ ਤੇ ਇਸੇ ਫਿਲਾਸਫੀ ਸਹਾਰੇ ਹੀ ਆਪਣਾ ਧੰਮ ਚਲਾਇਆ। ਮੱਧਯੁਗੀ ਯੂਰਪ ਵਿੱਚ ਈਸਾਈ ਮਤ ਦੀ ਚੜ੍ਹਤ ਸੀ। ਉਸ ਵੇਲੇ ਵੀ ਸਮੇਂ-ਸਮੇਂ ਤੇ ਅਧਿਆਤਮ ਵਿਰੋਧੀ ਸੁਰਾਂ ਉੱਠਦੀਆਂ ਰਹੀਆਂ, ਜੋ ਅਗਾਹਾਂ ਵਧੂ ਲਹਿਰਾਂ ਦਾ ਰੂਪ ਧਾਰਨ ਕਰ ਗਈਆਂ। ਇਹਨਾਂ ਵਿੱਚੋਂ ਹੀ ਇੱਕ ਪੁਨਰਜਾਗਰਤੀ ਲਹਿਰ ਨੇ ਸੁਧਾਰ ਦਾ ਬੀੜਾ ਚੁੱਕਿਆ, ਅੰਦੋਲਨ ਚੱਲਿਆ ਤੇ ਈਸਾਈ ਚਰਚ ਨੂੰ ਨੱਥ ਪਾ ਕੇ ਵਿਗਿਆਨ ਦਾ ਰਾਹ ਪੱਧਰਾ ਕੀਤਾ। ਕੋਪਰਨਿਕਸ, ਗਲੀਲੀਓ ਤੇ ਨਿਊਟਨ ਜਿਹੇ ਵਿਗਿਆਨਕਾਂ ਦੀਆਂ ਖੋਜਾਂ ਨਾਲ ਮਨੁੱਖ ਦਾ ਧਿਆਨ ਕਲਪਨਾ ਤੋਂ ਹਟ ਕੇ ਯਥਾਰਥ ਵੱਲ ਪਰਤਿਆ। ਈਸਾਈ ਧਰਮ ਦੇ ਪੁਜਾਰੀ ਵਰਗ ਨੇ ਵਿਗਿਆਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਇਸ ਨੂੰ ਬੰਨ੍ਹ ਨਾ ਲਾ ਸਕਿਆ। ਸਤਾਰ੍ਹਵੀਂ ਸਦੀ ਦੇ ਅੱਧ ਤੀਕਰ ਇੰਗਲੈਂਡ ਦਾ ਥਾਮਸ ਹਾਬਜ਼ ਪਰਮਾਤਮਾ ਸਮੇਤ ਸਾਰੀਆਂ ਪਰਾਭੌਤਿਕ ਤੇ ਅਧਿਆਤਮਵਾਦੀ ਹੋਂਦਾਂ ਅਤੇ ਸ਼ਕਤੀਆਂ ਮੰਨਣ ਤੋਂ ਇਨਕਾਰੀ ਹੋ ਗਿਆ। ਉਸਨੇ ਆਪਣੀ ਪੁਸਤਕ ਲਵੀਆਥਾਨ ਵਿੱਚ ਕਿਹਾ ਕਿ ਸੰਸਾਰ ਵਿੱਚ ਪਰਾ ਪ੍ਰਕਿਰਤਕ ਕਿਸਮ ਦੀ ਕੋਈ ਹੋਂਦ ਨਹੀਂ। ਇੱਥੇ ਜੋ ਵੀ ਹੈ ਪਦਾਰਥ ਹੈ ਤੇ ਪਦਾਰਥ ਤੋਂ ਬਿਨਾਂ ਕੁਝ ਵੀ ਨਹੀਂ ਹੈ। ਉੱਨੀਵੀਂ ਸਦੀ ਦੇ ਆਰੰਭ ਵਿੱਚ ਇਟਲੀ ਦੇ ਪ੍ਰਸਿੱਧ ਵਿਗਿਆਨੀ ਐਵੋਗਾਦਰੋ ਨੇ ਪਦਾਰਥ ਦੀ ਸਭ ਤੋਂ ਛੋਟੀ ਸਥਿਰ ਇਕਾਈ ਅਣੂ ਬਾਰੇ ਖੋਜ ਕਰਕੇ ਇਸ ਦਾ ਭਾਰ ਵੀ ਦੱਸ ਦਿੱਤਾ। ਵਿਗਿਆਨ ਉਸ ਦੇ ਨਿਯਮ ਨੂੰ ਅੱਜ ਤੀਕਰ ਸਹੀ ਮੰਨ ਕੇ ਵਰਤ ਰਿਹਾ ਹੈ। ਨਾਲ ਲੱਗਦਿਆਂ ਹੀ ਬਰਤਾਨੀਆ ਦੇ ਜੌਨ ਡਾਲਟਨ ਨੇ ਅਣੂ ਵਿੱਚ ਹੋਰ ਮਹੀਨ ਕਣ ਲੱਭੇ ਤੇ ਇਹਨਾਂ ਨੂੰ ਐਟਮ ਦਾ ਨਾਂ ਦਿੱਤਾ। ਉਸਨੇ ਆਪਣੇ ਸਿਧਾਂਤ ਦਾ ਵਰਣਨ ਕਰਦਿਆਂ ਦੱਸਿਆ ਕਿ ਪਦਾਰਥ ਦੀ ਰਚਨਾ ਵੱਖ-ਵੱਖ ਤੱਤਾਂ ਦੇ ਐਟਮਾਂ ਤੋਂ ਹੋਈ ਹੈ। ਹਰ ਤੱਤ ਦੇ ਅਣੂ ਭਾਰ ਤੇ ਆਕਾਰ ਅਨੁਸਾਰ ਦੂਜੇ ਤੱਤਾਂ ਦੇ ਅਣੂਆਂ ਤੋਂ ਭਿੰਨ ਹੁੰਦੇ ਹਨ। ਇਹ ਅਣੂ ਇੱਕ ਦੂਜੇ ਨਾਲ ਸੌਖੇ ਅਨੁਪਾਤ ਵਿੱਚ ਰਸਾਇਣਿਕ ਪ੍ਰਕਿਰਿਆਵਾਂ ਕਰਕੇ ਪਦਾਰਥ ਦੇ ਵਿਭਿੰਨ ਰੂਪ ਪੈਦਾ ਕਰਦੇ ਹਨ, ਜਿਨ੍ਹਾਂ ਨਾਲ ਸ੍ਰਿਸ਼ਟੀ ਦੀ ਰੰਗ-ਬਰੰਗੀ ਰਚਨਾ ਬਣਦੀ ਹੈ। ਡਾਲਟਨ ਨੇ ਇੱਕ ਤਰ੍ਹਾਂ ਨਾਲ ਗੁਰੂ ਸਾਹਿਬ ਦੇ ਰੰਗੀ ਰੰਗੀ ਭਾਤ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਵਾਲੇ ਵਾਕ ਦੀ ਪ੍ਰਮਾਣਿਕ ਵਿਆਖਿਆ ਕਰ ਦਿੱਤੀ। ਇਸ ਤੋਂ ਬਾਅਦ ਫਿਰ ਚੱਲ ਸੋ ਚੱਲ, ਇੱਕ ਇੱਕ ਕਰਕੇ ਪਦਾਰਥ ਦੀਆਂ ਪਰਤਾਂ ਉਧੜਦੀਆਂ ਗਈਆਂ ਤੇ ਮਨੁੱਖ ਨੂੰ ਆਪਣੇ ਅੜੇ ਹੋਏ ਪ੍ਰਸ਼ਨਾਂ ਦੇ ਉੱਤਰ ਮਿਲਦੇ ਗਏ। ਵਿਗਿਆਨ ਦੀਆਂ ਇਹਨਾਂ ਮੁੱਢਲੀਆਂ ਪ੍ਰਾਪਤੀਆਂ ਦੇ ਪ੍ਰਭਾਵ ਵਜੋਂ ਯੂਰਪ ਵਿੱਚ ਪਦਾਰਥਵਾਦ ਦੇ ਇੱਕ ਨਵੇਂ ਫਿਲਾਸਫੇ ਦਾ ਜਨਮ ਹੋਇਆ। ਜਰਮਨੀ ਦੇ ਚਿੰਤਕ ਫਾਇਰਬਾਖ ਨੇ ਈਸਾਈ ਮਤ ਦੀ ਆਲੋਚਨਾ ਕਰਦੇ ਹੋਏ ਇੱਕ ਜੜ ਕਿਸਮ ਦੇ ਪਦਾਰਥਵਾਦ ਦੀ ਰੂਪਰੇਖਾ ਦਿੱਤੀ, ਪਰ ਇਸ ਨਿਰਜਿੰਡ ਪਦਾਰਥਵਾਦ ਤੋਂ ਸੰਸਾਰਕ ਉਤਪਤੀ ਤੇ ਇਸ ਦੀਆਂ ਵਿਕਾਸ ਪ੍ਰਕਿਰਿਆਵਾਂ ਬਾਰੇ ਕੋਈ ਗਿਆਨ ਨਹੀਂ ਸੀ ਮਿਲਦਾ। ਇਸ ਲਈ ਜਰਮਨੀ ਦੇ ਹੀ ਕਾਰਲ ਮਾਰਕਸ ਨੇ ਉਸ ਦੇ ਪਦਾਰਥਵਾਦ ਦਾ ਖੰਡਨ ਕੀਤਾ ਤੇ ਇਸ ਨਾਲ ਆਦਰਸ਼ਵਾਦੀ ਚਿੰਤਕ ਫਰੈਡਰਿਕ ਹੀਗਲ ਦਾ ਦਵੰਦਵਾਦੀ ਦ੍ਰਿਸ਼ਟੀਕੋਣ ਮਿਲਾ ਕੇ ਆਪਣੇ ਵਿਰੋਧ ਵਿਕਾਸੀ ਪਦਾਰਥਵਾਦ ਦਾ ਸਿਧਾਂਤ ਦਿੱਤਾ। ਇਹ ਸਿਧਾਂਤ ਉਦੋਂ ਤੀਕਰ ਦੀਆਂ ਵਿਗਿਆਨਕ ਮੱਲਾਂ ਉੱਤੇ ਉਸਰਿਆ ਹੋਇਆ ਸੀ ਤੇ ਇੱਕ ਸਦੀਵੀ, ਸਵੈ ਪ੍ਰਕਾਸ਼ਿਤ, ਸਵੈ ਚਲਿਤ ਤੇ ਸਵੈ ਵਾਹਕ ਪਦਾਰਥ ਤੇ ਟਿਕਿਆ ਹੋਇਆ ਸੀ। ਉਸ ਦਾ ਪਦਾਰਥ ਬ੍ਰਹਿਮੰਡ ਸਿਰਜਣਾ ਦਾ ਕਾਰਕ, ਭਾਵ ਸ੍ਰਿਸ਼ਟੀ ਦਾ ਸੈਭੰਗ ਰਚਯਿਤਾ ਹੋਣ ਦੇ ਪੂਰੇ ਤਰ੍ਹਾਂ ਸਮਰੱਥ ਸੀ। ਛੇਤੀ ਹੀ ਫਰੈਡਰਿਕ ਐਂਗਲਜ਼ ਨੇ ਡਾਇਲੈਕਟਿਕਸ ਇਨ ਨੇਚਰ ਨਾਮਕ ਪੁਸਤਕ ਲਿਖ ਕੇ ਦਰਸਾਇਆ ਕਿ ਕੁਦਰਤ ਦੇ ਸਭ ਵਰਤਾਰੇ, ਇੱਥੋਂ ਤੀਕਰ ਕਿ ਗਣਿਤ ਤੇ ਵਿਗਿਆਨ ਦੇ ਢੰਗ ਤਰੀਕੇ ਵੀ ਦਵੰਦਵਾਦੀ ਪਦਾਰਥਵਾਦ ਦੇ ਨਿਯਮਾਂ ਅਨੁਸਾਰ ਚੱਲਦੇ ਹਨ।
ਇਸ ਦਾਰਸ਼ਨਿਕ ਵਿਗਿਆਨੀ ਨੇ ਬਾਂਦਰ ਤੋਂ ਮਨੁੱਖ ਦੀ ਤਬਦੀਲੀ ਵਿੱਚ ਪਾਇਆ ਕਿਰਤ ਦਾ ਯੋਗਦਾਨ ਸਿਰਲੇਖ ਦਾ ਨਿਬੰਧ ਲਿਖ ਕੇ ਦੱਸਿਆ ਕਿ ਮਨੁੱਖ ਦਾ ਜਨਮ ਵੀ ਪਦਾਰਥ ਦੀ ਧੀਮੀ ਗਤੀ ਦੇ ਦਵੰਦਵਾਦੀ ਵਿਕਾਸ ਦਾ ਹੀ ਨਤੀਜਾ ਹੈ। ਇਹ ਸਿਧਾਂਤ ਦੀਆਂ ਅਸੀਮ ਸੰਭਾਵਨਾਵਾਂ ਉਦੋਂ ਸਾਹਮਣੇ ਆਈਆਂ ਜਦੋਂ ਨੀਲ ਬੋਹਰ ਨੇ ਰਦਰਫੋਰਡ ਤੇ ਜੇ ਜੇ ਥਾਮਸਨ ਦੀ ਲੀਹ ਤੇ ਕੰਮ ਕਰਦਿਆਂ ਆਪਣੀਆਂ ਖੋਜਾਂ ਰਾਹੀਂ ਇੱਕ ਵਿਕਸਿਤ ਅਣੂ ਮਾਡਲ ਸਿਰਜਿਆ, ਜੋ ਪ੍ਰਗਤੀਵਾਦੀ ਪਦਾਰਥਵਾਦ ਦੀ ਵਿਗਿਆਨਕ ਪੁਸ਼ਟੀ ਕਰਦਾ ਸੀ। ਵਿਗਿਆਨਕ ਖੋਜਾਂ ਦੇ ਇਹਨਾਂ ਨਿਸ਼ਕਰਸ਼ਾਂ ਨੇ ਨਾ ਕੇਵਲ ਗੁਰੂ ਨਾਨਕ ਦੀ ਆਦਿ ਸੱਚ ਜੁਗਾਦਿ ਸੱਚ ਵਾਲੀ ਧਾਰਨਾ ਵਿੱਚ ਸੱਚ ਦੇ ਪਾਤਰ ਦੀ ਪਦਾਰਥ ਵਜੋਂ ਪੱਕੀ ਨਿਸ਼ਾਨਦੇਹੀ ਕਰ ਦਿੱਤੀ, ਸਗੋਂ ਗੁਰੂ ਸਾਹਿਬ ਦੇ ਮਹਾਂਵਾਕ ਆਪੀ ਨੇ ਆਪ ਸਾਜੋ ਆਪੀ ਨੇ ਰਚਿਓ ਨਾਉ ਦੀ ਕਿਰਿਆਤਮਕ ਵਿਆਖਿਆ ਨੂੰ ਵੀ ਸਾਕਾਰ ਕਰ ਦਿੱਤਾ।
ਜਿਵੇਂ-ਜਿਵੇਂ ਵਿਗਿਆਨ ਦੇ ਪੈਰ ਪਦਾਰਥਵਾਦ ਦੇ ਠੋਸ ਧਰਾਤਲ ਤੇ ਟਿਕਦੇ ਗਏ, ਅਧਿਆਤਮਵਾਦ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕਦੀ ਗਈ। ਭਾਵੇਂ ਵਿਗਿਆਨ ਦੀ ਉੱਨਤੀ ਤੱਥਾਂ, ਤਰਕਾਂ ਤੇ ਪ੍ਰਯੋਗਾਂ ਦੇ ਸਹਾਰੇ ਹੋਈ ਸੀ ਅਤੇ ਇਸ ਦੀਆਂ ਉਪਲਬਧੀਆਂ ਵੀ ਪਾਰਦਰਸ਼ੀ ਸਨ, ਪਰ ਫਿਰ ਵੀ ਅਧਿਆਤਮਵਾਦ ਦੇ ਮੁਦਈ ਇਸ ਦੇ ਸਿੱਟਿਆਂ ਨੂੰ ਆਪਣੇ ਪੱਖ 'ਚ ਖਿੱਚ ਕੇ ਬਹਿਸਦੇ ਰਹੇ। ਪਦਾਰਥਵਾਦ ਦੇ ਸਮਰਥਕ ਸਮੇਂ-ਸਮੇਂ ਤੇ ਉਹਨਾਂ ਨੂੰ ਢੁਕਵਾਂ ਜਵਾਬ ਦਿੰਦੇ ਰਹੇ। ਇਹ ਬਹਿਸ ਟੀਸੀ ਤੇ ਉਦੋਂ ਪਹੁੰਚੀ ਜਦੋਂ ਐਟਮ ਦੇ ਮਾਡਲ ਵਿੱਚ ਬਿਜਲੀ ਚਾਰਜ ਵਾਲੇ ਪਰਮਾਣੂਆਂ ਦੀ ਹੋਂਦ ਬਾਰੇ ਸੁਣ ਕੇ ਆਸਟਰੀਆ ਦੇ ਵਿਗਿਆਨੀ ਅਰਨੈਸਟ ਮਾਖ ਤੇ ਉਸ ਦੇ ਬੇਲੀਆਂ ਨੇ ਪਦਾਰਥ ਦੇ ਅਲੋਪ ਹੋਣ ਦਾ ਦਾਅਵਾ ਕੀਤਾ। ਉਹਨਾਂ ਨੇ ਇਸ ਅਲੋਪਤਾ ਨੂੰ ਅਧਿਆਤਮਵਾਦ ਦੀ ਪਦਾਰਥਵਾਦ ਉੱਤੇ ਜਿੱਤ ਦੱਸਿਆ। ਇਸ ਉਪਰੰਤ ਰੂਸ ਦੇ ਵਲਾਦੀਮੀਰ ਲੈਨਿਨ ਨੇ ਉਹਨਾਂ ਦੇ ਦਾਅਵੇ ਨੂੰ ਖੋਖਲਾ ਦੱਸ ਕੇ ਪਦਾਰਥਵਾਦ ਦੀ ਨਵੀਂ ਪਰਿਭਾਸ਼ਾ ਦਿੱਤੀ। ਉਸ ਨੇ ਉੱਨੀ ਸੌ ਨੌਂ ਵਿੱਚ ਮੈਟੀਰੀਅਲਿਜ਼ਮ ਅਤੇ ਇੰਪੀਰੀਓ ਕ੍ਰਿਟਿਸਿਜ਼ਮ ਨਾਂ ਦੀ ਪੁਸਤਕ ਲਿਖ ਕੇ ਦੱਸਿਆ ਕਿ ਚਾਹੇ ਵਿਗਿਆਨਿਕ ਖੋਜ ਮਨੁੱਖ ਨੂੰ ਭੌਤਿਕ ਪਦਾਰਥ ਤੋਂ ਬਿਜਲੀ ਚਾਰਜ ਵਾਲੇ ਪਰਮਾਣੂ ਕਣਾਂ ਤੇ ਲੈ ਆਈ ਹੈ, ਪਰ ਇਸ ਨਾਲ ਇਹ ਨਹੀਂ ਸਮਝ ਲੈਣਾ ਚਾਹੀਦਾ ਕਿ ਪਦਾਰਥ ਦਾ ਅੰਤ ਹੋ ਗਿਆ ਹੈ। ਅਸਲ ਗੱਲ ਤਾਂ ਇਹ ਹੈ ਕਿ ਇਸ ਨਾਲ ਪਦਾਰਥ ਦੇ ਸੰਕਲਪ ਬਾਰੇ ਮਨੁੱਖੀ ਅਕਲ ਤੇ ਪਏ ਪਰਦੇ ਦਾ ਅੰਤ ਹੋਇਆ ਹੈ। ਜੇ ਵਿਗਿਆਨ ਅਣੂਆਂ ਦੇ ਇਹਨਾਂ ਅਤਿ ਮਹੀਨ ਭੀਤਰੀ ਅੰਸ਼ਾਂ ਦੀ ਖੋਜ ਕਰਕੇ ਇਹਨਾਂ ਦੇ ਨਿਯਮ ਲੱਭ ਸਕਿਆ ਹੈ, ਤਾਂ ਇਹ ਸੂਖਮ ਅੰਸ਼ ਉਸ ਪਦਾਰਥ ਦਾ ਹੀ ਹਿੱਸਾ ਹਨ ਜੋ ਪੂਰੇ ਬ੍ਰਹਿਮੰਡ ਦੀ ਆਧਾਰਸ਼ਿਲਾ ਹੈ। ਪਦਾਰਥ ਦੀ ਆਧੁਨਿਕ ਪਰਿਭਾਸ਼ਾ ਦਿੰਦਿਆਂ ਲੈਨਿਨ ਨੇ ਲਿਖਿਆ ਕਿ ਇਹ ਨਾ ਸਮਝੋ ਕਿ ਪਦਾਰਥ ਠੋਸ, ਤਰਲ ਤੇ ਗੈਸ ਅਵਸਥਾਵਾਂ ਵਿੱਚ ਹੀ ਪਾਇਆ ਜਾਂਦਾ ਹੈ, ਸਗੋਂ ਅਜੋਕੇ ਵਿਗਿਆਨ ਨੇ ਇਸ ਦੇ ਅਨੇਕਾਂ ਹੋਰ ਰੂਪ ਪਛਾਣ ਲਏ ਹਨ। ਪਦਾਰਥ ਸ੍ਰਿਸ਼ਟੀ ਦੀ ਹਰ ਉਹ ਸ਼ੈ ਹੈ ਜੋ ਮਨੁੱਖੀ ਗਿਆਨ ਇੰਦਰੀਆਂ ਨਾਲ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਵੇਖੀ, ਅਨੁਭਵ ਕੀਤੀ, ਕਲਪਨਾ ਕੀਤੀ, ਯਾਦ ਕੀਤੀ, ਸਮਝੀ, ਸਮਝਾਈ, ਪ੍ਰਮਾਣਿਤ ਕੀਤੀ, ਚਿਤਰਾਈ ਤੇ ਦੁਹਰਾਈ ਜਾ ਸਕਦੀ ਹੈ। ਇਹ ਹਰ ਉਹ ਹੋਂਦ ਹੈ ਜੋ ਮਨੁੱਖੀ ਮਨ ਨੂੰ ਕਿਸੇ ਵੀ ਢੰਗ ਨਾਲ ਪ੍ਰਭਾਵਿਤ ਕਰਕੇ ਉਸ ਵਿੱਚ ਪ੍ਰਸ਼ਨ ਪੈਦਾ ਕਰਦੀ ਹੈ ਤੇ ਉਹਨਾਂ ਦੇ ਉੱਤਰਾਂ ਜਾਂ ਸਮਾਧਾਨਾਂ ਲਈ ਵਿਗਿਆਨਕ ਖੋਜ ਵਾਸਤੇ ਪ੍ਰੇਰਦੀ ਹੈ।
ਹਰ ਉਹ ਸ਼ੈ ਜੋ ਹਾਲੇ ਮਨੁੱਖ ਦੀ ਕਲਪਨਾ ਵਿੱਚ ਆਈ ਵੀ ਨਹੀਂ ਹੈ, ਪਰ ਜਿਸ ਦਾ ਬੋਧ ਭਵਿੱਖੀ ਖੋਜ ਨਾਲ ਹੋ ਸਕਦਾ ਹੈ, ਵੀ ਪਦਾਰਥ ਹੀ ਹੋਵੇਗੀ। ਵਿਗਿਆਨ ਵਿੱਚ ਵਿਸ਼ਵਾਸ ਦ੍ਰਿੜ ਹੁੰਦਿਆਂ ਲੈਨਿਨ ਨੇ ਕਿਹਾ ਕਿ ਹਾਲੇ ਤਾਂ ਖੋਜ ਸ਼ੁਰੂ ਹੀ ਹੋਈ ਹੈ, ਇਸ ਦੇ ਵਾਧੇ ਨਾਲ ਪਦਾਰਥ ਦੀਆਂ ਜੋ ਅਨੰਤ ਹੋਰ ਕਿਸਮਾਂ ਤੇ ਸੰਭਾਵਨਾਵਾਂ ਸਾਹਮਣੇ ਆਉਣਗੀਆਂ, ਉਹ ਵੀ ਪਦਾਰਥਕ ਹੀ ਹੋਣਗੀਆਂ। ਉਸ ਨੇ ਸਾਫ਼ ਦੱਸਿਆ ਕਿ ਪਦਾਰਥ ਦੀ ਰੂਪ ਬਦਲੀ ਹੋ ਸਕਦੀ ਹੈ, ਪਰ ਇਸ ਦਾ ਅੰਤ ਕਦੇ ਨਹੀਂ ਹੋ ਸਕਦਾ। ਕੁਝ ਹੀ ਵਰ੍ਹਿਆਂ ਬਾਅਦ ਸੁਪ੍ਰਸਿੱਧ ਵਿਗਿਆਨੀ ਆਇਨਸਟੀਨ ਨੇ ਆਪਣੀ ਖੋਜ ਰਾਹੀਂ ਸਿੱਧ ਵੀ ਕਰ ਦਿੱਤਾ ਕਿ ਪਦਾਰਥ ਤੇ ਸ਼ਕਤੀ ਇੱਕੋ ਥੈਲੀ ਦੇ ਚੱਟੇ ਵੱਟੇ ਹਨ, ਅਰਥਾਤ ਸ਼ਕਤੀ ਵੀ ਪਦਾਰਥ ਦੀ ਹੀ ਉਪਜ ਹੈ। ਉਸ ਨੇ ਇਹਨਾਂ ਦੇ ਪਰਸਪਰ ਰੂਪਾਂਤਰਣ ਬਾਰੇ ਆਪਣੀ ਵਿਸ਼ਵ ਪ੍ਰਸਿੱਧ ਸਮੀਕਰਨ ਵੀ ਦੇ ਦਿੱਤੀ। ਉੱਨੀ ਸੌ ਤੇਰਾਂ ਵਿੱਚ ਲੱਭੇ ਹਿਗਿੰਜ ਬੋਸੋਨ ਕਣ ਨੇ ਸਾਬਤ ਕਰ ਦਿੱਤਾ ਕਿ ਬ੍ਰਹਿਮੰਡ ਦਾ ਆਧਾਰ ਪਦਾਰਥ ਹੀ ਹੈ। ਇਸ ਤਰ੍ਹਾਂ ਵਿਗਿਆਨਕ ਖੋਜਾਂ ਨੇ ਦਰਸਾ ਦਿੱਤਾ ਕਿ ਜਿਸ ਸ਼ਕਤੀ ਦੀ ਤਲਾਸ਼ ਵਿੱਚ ਮਨੁੱਖ ਸਦੀਆਂ ਤੋਂ ਅਧਿਆਤਮਵਾਦ ਦਾ ਸਹਾਰਾ ਲੈਂਦਾ ਹੋਇਆ ਥਾਂ-ਥਾਂ ਭਟਕ ਰਿਹਾ ਹੈ, ਉਹ ਕਿਤੇ ਬਾਹਰ ਨਹੀਂ ਹੈ, ਸਗੋਂ ਅਣੂਆਂ ਵਿੱਚ ਘੁੰਮਦੇ ਪਰਮਾਣੂਆਂ ਦੀ ਹੀ ਗਤੀ ਹੈ। ਵਿਗਿਆਨ ਅਨੁਸਾਰ ਪਦਾਰਥ ਦੀ ਹੋਂਦ ਹੀ ਗਤੀ ਵਿੱਚ ਹੋ ਸਕਦੀ ਹੈ ਤੇ ਇਸ ਨੂੰ ਆਪਣੀ ਗਤੀ ਲਈ ਕਿਸੇ ਬਾਹਰੀ ਸ਼ਕਤੀ ਦੀ ਲੋੜ ਨਹੀਂ ਹੈ। ਗੁਰੂ ਨਾਨਕ ਨੇ ਤਾਂ ਇਸ ਨੂੰ ਪਹਿਲਾਂ ਹੀ ਸੈਭੰ ਕਹਿ ਦਿੱਤਾ ਸੀ, ਜੋ ਉਹਨਾਂ ਦੇ ਸਿੱਖਾਂ ਸਮੇਤ ਕਿਸੇ ਨੇ ਗੌਲਿਆ ਨਹੀਂ। ਪਰ ਵਿਗਿਆਨ ਪਾਸਿਓਂ ਇਸ ਨਾਲ ਨਿਊਟਨ ਵੇਲੇ ਦਾ ਪਹਿਲੀ ਧਕੇਲ, ਫਸਟ ਇੰਪਲਸ ਦਾ ਵੱਡਾ ਪ੍ਰਸ਼ਨ ਵੀ ਹੱਲ ਹੋ ਗਿਆ, ਜਿਸ ਦੀ ਆੜ ਵਿੱਚ ਅਧਿਆਤਮਵਾਦੀ ਲੰਮੇ ਸਮੇਂ ਟੀਕਰ ਆਪਣੀ ਜਿੱਦ ਤੇ ਅੜੇ ਰਹੇ ਸਨ। ਇਹਨਾਂ ਵਿਗਿਆਨਕ ਖੋਜਾਂ ਨਾਲ ਮੋਹਰੀ ਬੁੱਧੀਜੀਵੀ ਭਾਈਚਾਰੇ ਨੂੰ ਸਮਝ ਪੈ ਗਈ ਕਿ ਗਤੀ ਨੂੰ ਪਦਾਰਥ ਤੋਂ ਅਲੱਗ ਨਹੀਂ ਕੀਤਾ ਜਾ ਸਕਦਾ। ਹੌਲੀ-ਹੌਲੀ ਇਹ ਇੱਕ ਪੱਕੀ ਵਿਗਿਆਨਕ ਧਾਰਨਾ ਬਣ ਗਈ ਕਿ ਪਦਾਰਥ ਤੇ ਗਤੀ ਦਾ ਜੁਗਾਂ ਜੁਗੰਤਰਾਂ ਤੋਂ ਚੱਲਿਆ ਆ ਰਿਹਾ ਮੇਲ ਸਦਾ ਸਦੀਵੀ ਹੈ ਤੇ ਇਹ ਕਿਸੇ ਹਾਲਤ ਵਿੱਚ ਵੀ ਨਸ਼ਟ ਨਹੀਂ ਹੋ ਸਕਦਾ। ਜੇ ਗੁਰੂ ਨਾਨਕ ਦੇ ਆਦਿ ਸੱਚ ਜੁਗਾਦਿ ਸੱਚ ਦੇ ਮਹਾਂਵਾਕ ਨੂੰ ਪਦਾਰਥ ਦੀ ਆਧੁਨਿਕ ਪਰਿਭਾਸ਼ਾ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਮੰਨਣਾ ਪਵੇਗਾ ਕਿ ਉਹਨਾਂ ਦੇ ਕਥਨ ਦੇ ਸਾਰੇ ਅੰਸ਼ ਵਿਗਿਆਨ ਨੇ ਸਵੀਕਾਰ ਕੀਤੇ ਹਨ। ਸੱਚ ਤਾਂ ਇਹ ਹੈ ਕਿ ਗੁਰੂ ਸਾਹਿਬ ਆਪਣੀਆਂ ਕਈ ਪੰਕਤੀਆਂ ਰਾਹੀਂ ਪਹਿਲਾਂ ਹੀ ਸੰਕੇਤ ਪੂਰਵਕ ਦੱਸ ਚੁੱਕੇ ਸਨ ਕਿ ਪਰਮ ਸੱਤ ਦੀ ਪ੍ਰਕਿਰਤੀ ਪਦਾਰਥਕ ਹੈ। ਜੇ ਆਪ ਨੇ ਆਪਣੇ ਆਪ ਨੂੰ ਆਪਣੇ ਆਪ ਤੋਂ ਹੀ ਸਾਜਿਆ ਹੈ ਤੇ ਜੇ ਜਿਸ ਨੇ ਜੋ ਸਾਜਿਆ ਹੈ ਉਹ ਸਦੀਵੀ ਤੇ ਅਬਿਨਾਸੀ ਪ੍ਰਕਿਰਤੀ ਦਾ ਹੈ ਤੇ ਜੋ ਸਾਜਿਆ ਗਿਆ ਹੈ ਉਹ ਰੰਗੀ ਰੰਗੀ ਭਾਂਤੀ ਜਿਨਸੀ ਮਾਇਆ ਭਾਵ ਪਦਾਰਥੀ ਬਣਤਰ ਦੀ ਕੁਦਰਤ ਹੀ ਹੈ, ਤਾਂ ਆਪਣੇ ਤੋਂ ਆਪਣੇ ਨੂੰ ਸਾਜਣ ਵਾਲਾ ਅਤੇ ਕੁਦਰਤ ਦੋਵੇਂ ਪਦਾਰਥ ਹੀ ਹੋਏ। ਉਧਰ ਵਿਗਿਆਨ ਦੀ ਦ੍ਰਿਸ਼ਟੀ ਵਿੱਚ ਵੀ ਪਦਾਰਥ ਅਬਿਨਾਸ਼ੀ ਹੈ ਤੇ ਬ੍ਰਹਿਮੰਡ ਦਾ ਸਦੀਵੀ ਆਧਾਰ ਹੈ। ਇਸ ਲਈ ਗੁਰੂ ਸਾਹਿਬ ਦੇ ਸੱਚ ਦਾ ਪਾਤਰ ਵੀ ਵਿਗਿਆਨ ਦਾ ਅਬਿਨਾਸ਼ੀ ਪਦਾਰਥ ਹੀ ਹੈ। ਇਸ ਤਰ੍ਹਾਂ ਵਿਗਿਆਨ ਗੁਰੂ ਸਾਹਿਬ ਦੀ ਸੋਚ ਨੂੰ ਪੈਰ-ਪੈਰ ਤੇ ਪ੍ਰਮਾਣਿਤ ਕਰਦਾ ਹੈ। ਭਾਵੇਂ ਗੁਰੂ ਸਾਹਿਬ ਦੀ ਸੋਚ ਦਾ ਇਹ ਸਿੱਟਾ ਬਿਲਕੁਲ ਸਹੀ ਸੀ, ਪਰ ਉਹਨਾਂ ਨੇ ਵਿਗਿਆਨਕ ਪੁਸ਼ਟੀ ਤੋਂ ਬਿਨਾਂ ਇਸ ਨੂੰ ਸਿੱਧੇ ਰੂਪ ਵਿੱਚ ਬਿਆਨ ਕਰਨ ਤੋਂ ਸੰਕੋਚ ਕੀਤਾ। ਆਪਣੇ ਆਦਿ ਸੱਚ ਜੁਗਾਦਿ ਸੱਚ ਵਾਲੇ ਉਪਰੋਕਤ ਮਹਾਂਵਾਕ ਵਿੱਚ ਸੱਚ ਦੇ ਪਾਤਰ ਦੀ ਪ੍ਰਕਿਰਤੀ ਨੂੰ ਇੱਕ ਓੰਕਾਰ ਦੇ ਗੁਰ ਹਵਾਲੇ ਛੱਡਣਾ ਵਿਗਿਆਨ ਦੇ ਇਤਿਹਾਸ ਵਿੱਚ ਇੱਕ ਮਿਸਾਲ ਬਣ ਗਿਆ।
ਅਜੋਕੇ ਸਿੱਖ ਵਿਦਵਾਨ ਭਾਵੇਂ ਇਸ ਗੱਲ ਦੀ ਕਦਰ ਨਾ ਪਾਉਣ, ਪਰ ਪਦਾਰਥ ਦੀ ਸਹੀ ਪੇਸ਼ੀਨਗੋਈ ਲਈ ਅਜੋਕਾ ਵਿਗਿਆਨ ਉਹਨਾਂ ਦਾ ਹਮੇਸ਼ਾ ਪਾਣੀ ਭਰਦਾ ਰਹੇਗਾ। ਉਹਨਾਂ ਦਾ ਇਹ ਅਨੁਭਵੀ ਪੈਂਤਰਾ ਸਿੱਧ ਕਰਦਾ ਹੈ ਕਿ ਉਹ ਆਧੁਨਿਕ ਵਿਗਿਆਨੀਆਂ ਦੇ ਬਾਪਾਂ ਦੇ ਵੀ ਬਾਪ ਸਨ। ਅੱਜ ਇੰਨਾ ਹੀ, ਅਗਲੇ ਪ੍ਰਵਚਨ ਨਾਲ ਛੇਤੀ ਹੀ ਮਿਲਾਂਗਾ। ਚੈਨਲ ਜਪੁਜੀ ਗਿਆਨ ਨੂੰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਸਭ ਦਾ ਧੰਨਵਾਦ। ਸਤਿ ਸ੍ਰੀ ਅਕਾਲ।